ਗੁਰੂ ਦਾ ਅਰਥ ਸਭ ਤੋਂ ਪਹਿਲਾਂ ਸਮਝਣਾ ਬੜਾ ਜ਼ਰੂਰੀ ਹੈ। ਗੁਰੂ ਕਿਹਨੂੰ ਕਹਿੰਦੇ ਹੈ? ਮਹਾਨ ਕੋਸ਼ ਦੇ ਵਿੱਚ ਭਾਈ ਕਾਹਨ ਸਿੰਘ ਨਾਭਾ, ਉਹਨਾਂ ਨੇ ਗੁਰੂ ਦਾ ਅਰਥ ਨਿਗਲਣਾ ਵੀ ਲਿਖਿਆ ਹੈ। ਗੁਰੂ ਦਾ ਅਰਥ ਜਿਹੜਾ ਗੁਰੂ ਦਾ ਅਰਥ ਉਹਨਾਂ ਨੇ ਹਨੇਰਾ ਤੇ ਰੂਹ ਦਾ ਅਰਥ ਪ੍ਰਕਾਸ਼ ਵੀ ਕੀਤਾ ਹੈ। ਜਿਹੜਾ ਸਿੱਖ ਦੇ ਅਗਿਆਨਤਾ ਦੇ ਹਨੇਰੇ ਨੂੰ ਨਿਗਲ ਜਾਵੇ, ਉਹਨੂੰ ਕਹੀ ਕਿਹਾ ਜਾਂਦਾ ਹੈ ਗੁਰੂ। ਵਿਨਾਸ਼ਕਾਰ ਵੀ ਕਿਹਾ ਜਾਂਦਾ ਹੈ। ਜਿਹੜਾ ਆਪਣੇ ਸਿੱਖ ਦੇ ਹਿਰਦੇ ਦੇ ਵਿੱਚੋਂ ਵਿਕਾਰਾਂ ਦਾ ਵਿਨਾਸ਼ ਕਰ ਦੇਵੇ, ਉਹਨੂੰ ਵੀ ਗੁਰੂ ਕਿਹਾ ਜਾਂਦਾ ਹੈ। ਇੱਥੇ ਪਾਤਸ਼ਾਹ ਨੇ ਗੱਲ ਕੀਤੀ ਹੈ, ਗੁਰ ਪੂਰਾ ਭੇਟਿਓ ਵਡਭਾਗੀ, ਪੂਰਾ ਗੁਰੂ। ਵੈਸੇ ਤੇ ਜਦੋਂ ਆਪਾਂ ਇਤਿਹਾਸ ਪੜ੍ਹਦੇ ਹਾਂ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੀ ਸ਼ਰਨ ਦੇ ਵਿੱਚ ਜਦੋਂ ਭਾਈ ਮਰਦਾਨਾ ਜੀ ਆਏ ਤੇ ਭਾਈ ਮਰਦਾਨੇ ਨੂੰ ਮਹਾਰਾਜ ਨੇ ਕਿਹਾ ਕਿਹਾ ਸੀ ਵੀ ਮਰਦਾਨਿਆ, ਅੱਜ ਤੋਂ ਬਾਅਦ ਇੱਕ ਤੇ ਕੇਸ ਨਹੀਂ ਕਤਲ ਕਰਨੇ, ਦੂਸਰਾ ਅੱਜ ਤੋਂ ਬਾਅਦ ਕਿਸੇ ਦੇ ਕੋਲੋਂ ਮੰਗਣਾ ਨਹੀਂਗਾ, ਕਿਸੇ ਚੀਜ਼ ਦੀ ਲੋੜ ਹੋਵੇ ਤੇ ਤੂੰ ਸਾਨੂੰ ਦੱਸਣਾ ਹੈ। ਮਰਦਾਨਾ ਜੀ ਗੁਰੂ ਸਾਹਿਬ ਦੇ ਨਾਲ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਵੀ ਰਹੇ। ਮਹਾਰਾਜ ਸਾਹਿਬ ਉਦੋਂ ਮੋਦੀ ਖਾਨੇ ਦੀ ਕਾਰ ਕਰਦੇ ਸੀਗੇ। ਫਿਰ ਇਥੋਂ ਪਰਿਵਾਰ ਨੂੰ ਮਿਲਣ ਵਾਸਤੇ ਵੀ ਗਏ। ਕੁਝ ਸਮਾਂ ਰਾਏ ਭੋਏ ਦੀ ਤਲਵੰਡੀ ਰਹਿ ਕੇ ਭਾਈ ਮਰਦਾਨਾ ਜੀ ਫਿਰ ਆਏ ਤੇ ਆ ਕੇ ਕਿਹਾ ਵੀ ਮਹਾਰਾਜ, ਮੇਰੀ ਧੀ ਦੀ ਸ਼ਾਦੀ ਹੈ ਤੇ ਤੁਸੀਂ ਕਿਹਾ ਸੀ ਵੀ ਮਰਦਾਨਿਆਂ ਸਾਡੇ ਤੋਂ ਬਿਨਾਂ ਕਿਸੇ ਦੇ ਕੋਲੋਂ ਕੁਝ ਮੰਗਣਾ ਨਹੀਂਗਾ, ਤੇ ਮੈਂ ਤੁਹਾਡੇ ਕੋਲੋਂ ਹੁਣ ਮੰਗਣ ਵਾਸਤੇ ਆਇਆ ਵੀ ਲੜਕੀ ਦੀ ਸ਼ਾਦੀ ਹੈ ਤੇ ਕਿਰਪਾ ਕਰੋ ਹੁਣ ਸਾਰੇ ਕਾਰਜ ਤੁਸੀਂ ਕਰਨੇ ਹੈ। ਉਸ ਵਕਤ ਮਹਾਰਾਜ ਸਾਹਿਬ ਨੇ ਮਹਾਰਾਜ ਕਹਿੰਦੇ ਵੀ ਮਰਦਾਨਿਆਂ ਜੋ ਵੀ ਸਮਾਨ ਚਾਹੀਦਾ ਉਹਦੀ ਲਿਸਟ ਬਣਾ ਦੇ। ਫਿਰ ਭਾਈ ਮਰਦਾਨੇ ਨੇ ਜੋ ਲੜਕੀ ਦੇ ਵਿਆਹ ਦੇ ਵਾਸਤੇ ਜਿਹੜੀਆਂ ਜਿਹੜੀਆਂ ਚੀਜ਼ਾਂ ਦੀ ਜ਼ਰੂਰਤ ਸੀਗੀ ਉਹਦੀ ਲਿਸਟ ਬਣਾ ਕੇ ਦਿੱਤੀ। ਤੇ ਮਹਾਰਾਜ ਨੇ ਉਸ ਵਕਤ ਭਾਈ ਭਗੀਰਥ ਜਿਹੜੇ ਮਲਸੀਆਂ ਦੇ ਨਗਰ ਦੇ ਰਹਿਣ ਵਾਲੇ ਸੀ, ਉਹਨਾਂ ਨੂੰ ਬੁਲਾ ਕੇ ਮਹਾਰਾਜ ਸਾਹਿਬ ਨੇ ਕਹਿੰਦੇ ਵੀ ਭਾਈ ਮਰਦਾਨੇ ਨੂੰ ਨਾਲ ਹੀ ਲੈ ਜਾ ਤੇ ਲਾਹੌਰ ਇੱਕ ਮਨਸੁਖ ਸ਼ਾਹੂਕਾਰ ਹੈ, ਉਹਦੇ ਕੋਲ ਚਲੇ ਜਾਓ ਤੇ ਸਾਰਾ ਸਮਾਨ ਜੋ ਵੀ ਹੈ ਇਹ ਭਾਈ ਮਰਦਾਨੇ ਨੂੰ ਉੱਥੋਂ ਲੈ ਕੇ ਦੇਣਾ ਹੈ ਤੇ ਇੱਕ ਰਾਤ ਤੋਂ ਵੱਧ ਉੱਥੇ ਸਮਾਂ ਨਹੀਂ ਗਾ ਲਾਉਣਾ, ਬਸ ਇੱਕੋ ਰਾਤ ਲਾ ਕੇ ਅਗਲੇ ਦਿਨ ਤੁਸੀਂ ਵਾਪਸ ਆ ਜਾਣਾ ਹੈ।
ਭਾਈ ਭਗੀਰਥ ਨੇ ਕਿਹਾ, ਜੀ ਮਹਾਰਾਜ, ਜੋ ਆਪ ਜੀ ਦਾ ਹੁਕਮ ਹੈ। ਭਾਈ ਭਗੀਰਥ ਉਹ ਲਿਸਟ ਲੈ ਕੇ ਤੇ ਲਾਹੌਰ ਪਹੁੰਚਦੇ ਹੈ। ਮਨ ਮਨਸੁਖ ਸ਼ਾਹੂਕਾਰ ਦੇ ਕੋਲ ਗਏ, ਜਾ ਕੇ ਉਹ ਸਮਾਨ ਦੀ ਲਿਸਟ ਦਿੱਤੀ। ਉਹਨੇ ਕਿਹਾ ਵੀ ਬਾਕੀ ਤੇ ਸਾਰਾ ਸਮਾਨ ਮਿਲ ਜਾਵੇਗਾ, ਪਰ ਜਿਹੜਾ ਆ ਲਿਖਿਆ ਹੈ ਨਾ ਚੂੜਾ, ਕਿਉਂਕਿ ਮਹਾਰਾਜ ਸਾਹਿਬ ਨੇ ਭਾਈ ਮਰਦਾਨੇ ਨੂੰ ਕਿਹਾ ਸੀ ਵੀ ਤੇਰੀ ਧੀ ਨਹੀਂ, ਸਾਡੀ ਧੀ ਵੀ ਹੈ, ਤੇ ਹਾਥੀ ਦੇ ਦੰਦਾਂ ਦਾ ਚੂੜਾ ਜਿਹੜਾ ਸੀ ਮਹਾਰਾਜ ਨੇ ਉਹ ਲਿਖਿਆ ਸੀ ਉੱਤੇ ਕਿ ਹਾਥੀ ਦੇ ਦੰਦਾਂ ਦਾ ਜਿਹੜਾ ਵਧੀਆ ਚੂੜਾ ਏ ਉਹ ਧੀ ਦੇ ਵਾਸਤੇ ਲੈ ਕੇ ਦੇਣਾ ਏ। ਹੁਣ ਉਹਨੇ ਕਿਹਾ ਵੀ ਜਿਹੜਾ ਹਾਥੀ ਦੰਦ ਦਾ ਚੂੜਾ ਏ ਨਾ, ਇੱਕ ਤੇ ਇਹਦੀ ਕੀਮਤ ਬੜੀ ਹੈ ਤੇ ਇੱਕ ਇਹਨੂੰ ਦੋ ਚਾਰ ਦਿਨ ਲੱਗ ਜਾਣੇ ਆ ਤਿਆਰ ਹੁੰਦੀਆਂ। ਤੇ ਭਾਈ ਭਗੀਰਥ ਨੇ ਕਿਹਾ ਵੀ ਮੇਰੇ ਗੁਰੂ ਦਾ ਹੁਕਮ ਹੈ ਸਿਰਫ ਇੱਕ ਰਾਤ ਰਹਿਣਾ ਹੈ, ਕੱਲ ਨੂੰ ਮੈਂ ਵਾਪਸ ਚਲੇ ਜਾਣਾ ਹੈ। ਮੇਰੇ ਪੂਰੇ ਗੁਰੂ ਦਾ ਜੋ ਮੈਨੂੰ ਹੁਕਮ ਹੈ, ਮੈਂ ਆਪਣੇ ਗੁਰੂ ਦਾ ਹੁਕਮ ਜਿਹੜਾ ਵਾ ਉਹਨੂੰ ਟਾਲ ਨਹੀਂ ਸਕਦਾ। ਜੇ ਮੈਨੂੰ ਕੱਲ ਇੱਥੇ ਰਹਿਣਾ ਪੈ ਗਿਆ ਤੇ ਸਮਝ ਲਾ ਮੈਂ ਆਪਣੇ ਗੁਰੂ ਦੇ ਹੁਕਮ ਤੋਂ ਬੇਮੁਖ ਹੋ ਗਿਆ। ਇਸ ਕਰਕੇ ਮੈਂ ਆਪਣੇ ਪੂਰੇ ਗੁਰੂ ਦੇ ਹੁਕਮ ਤੋਂ ਬੇਮੁਖ ਨਹੀਂ ਹੋਣਾ। ਜਦੋਂ ਭਾਈ ਭਗੀਰਥ ਨੇ ਇੰਨੀ ਗੱਲ ਕਹੀ ਤੇ ਮਨਸੁਖ ਮਨਸੁਖ ਸ਼ਾਹੂਕਾਰ ਕਹਿੰਦਾ ਵੀ ਇਹੋ ਜਿਹੇ ਕਲਯੁਗ ਦੇ ਵਿੱਚ ਪੂਰੇ ਗੁਰੂ ਕਿੱਥੇ, ਨਕਲੀ, ਪਖੰਡੀ, ਵਾਧੂ। ਭਾਈ ਭਗੀਰਥ ਕਹਿੰਦਾ ਨਹੀਂ, ਇਹ ਤੇ ਜਦੋਂ ਗੁਰੂ ਦੇ ਕੋਲ ਜਾਵੇਂਗਾ ਫਿਰ ਪਤਾ ਲੱਗੇਗਾ। ਉਹਨੇ ਕਿਹਾ ਵੀ ਜੇ ਤੇ ਵਾਕਿਆ ਹੀ ਪੂਰਾ ਗੁਰੂ ਹੈ, ਮੇਰੇ ਕੋਲ ਪਿਆ ਏ ਹਾਥੀ ਦੰਦ ਦਾ ਚੂੜਾ ਜਿਹੜਾ ਕਿਸੇ ਸ਼ਾਹੂਕਾਰ ਦੀ ਬੱਚੀ ਤੇ ਉਹਨਾਂ ਨੇ ਮੰਗਾਉਣਾ ਸੀ, ਉਹਨਾਂ ਨੂੰ ਮੈਂ ਹੋਰ ਬਣਾ ਦਾਂਗਾ। ਇਹ ਜਿਹੜਾ ਚੂੜਾ ਏ ਇਹ ਮੈਂ ਤੈਨੂੰ ਦੇ ਦਿੰਦਾ ਏ, ਇਹਦੀ ਮੈਂ ਕੀਮਤ ਵੀ ਕੋਈ ਨਹੀਂ ਲੈਂਦਾ। ਜੇ ਤੇ ਉਹ ਪੂਰਾ ਗੁਰੂ ਹੋਇਆ ਫਿਰ ਮੈਂ ਕੀਮਤ ਕੋਈ ਨਹੀਂ ਲਵਾਂਗਾ, ਤੇ ਜੇ ਅਧੂਰਾ ਹੋਇਆ ਤੇ ਫਿਰ ਮੈਂ ਕੀਮਤ ਡਬਲ ਲਵਾਂਗਾ। ਭਾਈ ਭਗੀਰਥ ਕਹਿੰਦਾ ਵੀ ਠੀਕ ਹੈ। ਚੱਲ ਪਿਆ ਅਗਲੇ ਦਿਨ ਨਾਲ ਹੀ ਸਾਰੀ ਰਸਦ ਜਿਹੜਾ ਸੀ ਸਮਾਨ ਭਾਈ ਮਰਦਾਨੇ ਨੂੰ ਲੈ ਕੇ ਦਿੱਤਾ। ਭਾਈ ਮਰਦਾਨਾ ਜੀ ਤੇ ਰਾਏ ਭੋਏ ਦੀ ਤਲਵੰਡੀ ਨੂੰ ਤੁਰ ਗਏ। ਭਾਈ ਭਗੀਰਥ ਦੇ ਨਾਲ ਭਾਈ ਮਨਸੁਖ ਸ਼ਾਹੂਕਾਰ ਜਿਹੜਾ ਸੀਗਾ ਇਹ ਸੁਲਤਾਨਪੁਰ ਲੋਧੀ ਦੀ ਧਰਤੀ ਨੂੰ ਆ ਗਏ। ਜਦੋਂ ਸੁਲਤਾਨਪੁਰ ਲੋਧੀ ਪਹੁੰਚੇ ਨਾ ਤੇ ਮਨਸੁਖ ਸ਼ਾਹੂਕਾਰ ਕਹਿੰਦਾ ਵੀ ਆਪਾਂ ਇਕੱਠਿਆਂ ਨੇ ਅੰਦਰ ਜਾਣਾ ਏ, ਮੈਂ ਅੱਗੇ ਲੱਗਾਂਗਾ ਤੇ ਤੂੰ ਮੇਰੇ ਪਿੱਛੇ ਲੱਗਣਾ ਏ। ਉਹਦੇ ਮਨ ਦੇ ਵਿੱਚ ਸੀ ਵੀ ਕਿਤੇ ਇਹ ਨਾ ਹੋਵੇ ਦੱਸ ਦੇਵੇ ਗੁਰੂ ਨੂੰ ਜਾ ਕੇ। ਤੇ ਭਾਈ ਮਨਸੁਖ ਸ਼ਾਹੂਕਾਰ ਨੇ ਆਪਣੇ ਅੰਦਰ ਹੀ ਅੰਦਰ ਇੱਕ ਜਿਹੜਾ ਸੀ ਇੱਕ ਬਣਾ ਲਿਆ ਵੀ ਜੇ ਗੁਰੂ ਪੂਰਾ ਹੋਊਗਾ ਨਾ, ਇੱਕ ਤੇ ਮੇਰਾ ਨਾਮ ਲੈ ਕੇ ਆਵਾਜ਼ ਮਾਰੇਗਾ, ਤੇ ਇੱਕ ਜਿਹੜਾ ਮੇਰੇ ਮਨ ਦੇ ਵਿੱਚ ਹੈ ਕਿ ਮੇਰਾ ਨਾਂ ਤੇ ਮਨਸੁਖ ਹੈ, ਪਰ ਮੈਂ ਮਨ ਦਾ ਸੁੱਖ ਤੇ ਕਦੇ ਮੰਨਿਆ ਹੀ ਨਹੀਂ ਗਾ, ਇੱਕ ਮੈਨੂੰ ਇਹ ਮੇਰੇ ਅੰਦਰ ਦੀ ਗੱਲ ਜ਼ਰੂਰ ਦੱਸੇਗਾ।
ਹੁਣ ਜਦੋਂ ਭਾਈ ਭਗੀਰਥ ਤੇ ਮਨਸੁਖ ਸ਼ਾਹੂਕਾਰ ਗਏ ਨਾ, ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਮੋਦੀ ਖਾਨੇ ਦੀ ਕਾਰ ਤੇ ਹੈ, ਤੇ ਜਦੋਂ ਦੋਵੇਂ ਜਾਣੇ ਗਏ, ਜਾ ਕੇ ਨਮਸਕਾਰ ਕੀਤੀ, ਤੇ ਮਹਾਰਾਜ ਕਹਿੰਦੇ, ਹਾਂ ਭਾਈ ਭਗੀਰਥ ਆ ਗਏ ਜੀ, ਆ ਮਨਸੁਖ ਨੂੰ ਵੀ ਨਾਲ ਹੀ ਲੈ ਜਾਂਦਾ ਏ। ਇਹ ਮਨਸੁਖ ਨਾਂ ਤੇ ਮਨਸੁਖ ਰੱਖਿਆ ਏ ਤੇ ਇਹਨੇ ਮਨ ਦਾ ਸੁੱਖ ਤੇ ਕਦੇ ਮੰਨਿਆ ਹੀ ਨਹੀਂ ਗਾ। ਜਦੋਂ ਇਹ ਦੋ ਗੱਲਾਂ ਕਹੀਆਂ ਤੇ ਮਨਸੁਖ ਚਰਨਾਂ ਤੇ ਡਿੱਗ ਪਿਆ, ਮਹਾਰਾਜ ਸੱਚੇ ਪਾਤਸ਼ਾਹ, ਸੱਚੀ ਮੈਂ ਨਾਂ ਤੇ ਮੇਰਾ ਮਨ ਸੁੱਖ ਹੈ, ਪਰ ਮਨ ਦਾ ਸੁੱਖ ਨਹੀਂ ਜੇ ਮੈਨੂੰ ਕਦੀ ਆਇਆ, ਮੇਰਾ ਮਨ ਟਿਕਦਾ ਹੀ ਨਹੀਂ ਗਾ। ਗੁਰੂ ਪਾਤਸ਼ਾਹ ਨੇ ਕੋਲ ਬਿਠਾ ਲਿਆ। ਸਤਿਗੁਰਾਂ ਦੀ ਐਸੀ ਕਿਰਪਾ ਹੋਈ, ਕੁਝ ਦਿਨ ਮਨਸੁਖ ਸ਼ਾਹੂਕਾਰ ਰਿਹਾ ਤੇ ਮਹਾਰਾਜ ਦੀਆਂ ਬਖਸ਼ਿਸ਼ਾਂ ਹੋਈਆਂ। ਤੁਰਨ ਲੱਗਿਆਂ ਮਹਾਰਾਜ ਨੇ ਫਿਰ ਜਪਜੀ ਸਾਹਿਬ ਦੀ ਪੋਥੀ ਇਹਨੂੰ ਦਿੱਤੀ, ਕਿਉਂਕਿ ਇਹ ਬਹੁਤ ਵੱਡਾ ਜਿਹੜਾ ਸੀ ਵਪਾਰੀ ਬੰਦਾ ਸੀਗਾ, ਇਹ ਮਨਸੁਖ ਸ਼ਾਹੂਕਾਰ ਜਿਹੜਾ ਸੀਗਾ। ਫਿਰ ਸਤਿਗੁਰ ਪਾਤਸ਼ਾਹ ਜੀ ਦੀਆਂ ਉਹ ਬਖਸ਼ਿਸ਼ਾਂ ਲੈ ਕੇ ਇਹ ਵਾਪਸ ਗਿਆ। ਭਾਵ ਕਹਿਣ ਦਾ ਕਿ ਉਹਦੇ ਅੰਦਰੋਂ ਇਹ ਜਿਹੜਾ ਅਧੂਰੇਪਣ ਵਾਲਾ ਡਰ ਸੀ ਨਾ ਵੀ ਬੜੇ ਦੁਨੀਆ ਤੇ ਅਧੂਰੇ ਗੁਰੂ ਫਿਰਦੇ ਐ, ਉਹ ਗੁਰੂ ਨਾਨਕ ਸਾਹਿਬ ਦੀ ਸ਼ਰਨ ਵਿੱਚ ਆ ਕੇ ਨਿਕਲ ਗਿਆ ਵੀ ਮੇਰਾ ਗੁਰੂ ਪੂਰਾ ਏ। ਗੁਰ ਪੂਰਾ ਭੇਟਿਓ ਵੱਡ ਭਾਗੀ, ਮਨਹਿ ਭਇਆ ਪ੍ਰਗਾਸਾ। ਵੈਸੇ ਇੱਕ ਨਾ ਸੰਤ ਸੰਤ ਸੁੰਦਰਦਾਸ ਹੋਏ ਐ, ਉਹਨਾਂ ਦਾ ਇੱਕ ਗ੍ਰੰਥ ਮੈਂ ਪੜ੍ਹ ਰਿਹਾ ਸੀਗਾ। ਉਸ ਗ੍ਰੰਥ ਦੇ ਵਿੱਚ ਗਿਆਨ ਸਮੁੰਦਰਕ ਗ੍ਰੰਥ ਹੈ ਉਹਦਾ ਨਾਂ, ਉਹਨਾਂ ਦਾ ਜਿਹੜਾ ਗ੍ਰੰਥ ਹੈ ਉਹਨੂੰ ਮੈਂ ਪੜ੍ਹ ਰਿਹਾ ਸੀ ਤੇ ਉਹਦੇ ਵਿੱਚ ਉਹਨਾਂ ਨੇ ਅੱਠ ਤਰ੍ਹਾਂ ਦੇ ਗੁਰੂ ਲਿਖੇ, ਅੱਠ ਤਰ੍ਹਾਂ ਦੇ। ਕਹਿੰਦੇ ਅੱਠ ਤਰ੍ਹਾਂ ਦੇ ਗੁਰੂ ਹੁੰਦੇ ਆ। ਹੁਣ ਆਪਾਂ ਕਹਾਂਗੇ ਗੁਰੂ ਤੇ ਇੱਕੇ ਤਰ੍ਹਾਂ ਦਾ ਹੁੰਦਾ ਹੈ, ਅੱਠ ਤਰ੍ਹਾਂ ਦੇ ਕਿਹੜੇ? ਤੇ ਉਹਨਾਂ ਨੇ ਜਿਹੜੇ ਅੱਠ ਤਰ੍ਹਾਂ ਦੇ ਗੁਰੂ ਲਿਖੇ ਹੈ, ਉਹਨਾਂ ਲਿਖਿਆ ਇੱਕ ਬਿਡਾਲ ਗੁਰੂ, ਗਿੱਦੜ ਗੁਰੂ, ਘੋੜਾ ਗੁਰੂ, ਸ਼ੇਰ ਗੁਰੂ, ਭਰਿੰਗੀ ਗੁਰੂ, ਪਾਰਸ ਗੁਰੂ, ਬਾਵਣ ਚੰਦਨ ਗੁਰੂ ਤੇ ਦੀਪਕ ਗੁਰੂ। ਫਿਰ ਇਹਨਾਂ ਦੇ ਨਿਰਣੇ ਵੀ ਲਿਖੇ ਹੈ, ਇਹ ਨਹੀਂ ਕਿ ਲਿਖ ਦਿੱਤਾ ਏ। ਬਿਡਾਲ ਗੁਰੂ, ਬਿਡਾਲ ਕਹਿੰਦੇ ਬਿੱਲੇ ਨੂੰ। ਬਿੱਲੇ ਗੁਰੂ ਦੇ ਅੱਗੇ ਉਹਨਾਂ ਲਿਖਿਆ ਵੀ ਜਿਵੇਂ ਬਿੱਲਾ ਘੂਰ ਘੂਰ ਕੇ ਵੇਖਦਾ ਏ ਨਾ, ਇਸੇ ਤਰ੍ਹਾਂ ਜਿਹੜੇ ਬਿਡਾਲ ਗੁਰੂ ਬਿੱਲੇ ਦੀ ਸੁਰਤ ਵਾਲੇ ਗੁਰੂ ਹੁੰਦੇ ਐ, ਉਹ ਵੀ ਆਪਣੇ ਸਿੱਖ ਨੂੰ ਘੂਰ ਘੂਰ ਕੇ ਉਪਦੇਸ਼ ਦਿੰਦੇ ਐ। ਬਿੱਲੇ ਵਾਂਗੂ ਬੜਾ ਘੂਰ ਘੂਰ ਕੇ ਵੇਖਦੇ ਆਪਣੇ ਸਿੱਖ ਦੇ ਵੱਲੇ। ਦੂਸਰਾ ਹੈਗਾ ਏ ਗਿੱਦੜ ਗੁਰੂ। ਗਿੱਦੜ ਗੁਰੂ ਜਿਹੜਾ ਏ, ਇਹ ਹੁੰਦਾ ਪਖੰਡੀ। ਕਹਿੰਦੇ ਇਹ ਗਿੱਦੜ ਦੀ ਤਰ੍ਹਾਂ ਪਖੰਡ ਕਰਦੇ ਨੇ, ਇਹ ਪਖੰਡੀ ਗੁਰੂ ਹੁੰਦੇ ਐ, ਪੱਲੇ ਕੱਖ ਨਹੀਂ ਹੁੰਦਾ ਇਹਨਾਂ ਦੇ, ਗਿੱਦੜ ਵਰਗੂ ਡਰਾਕਲ ਹੁੰਦੇ ਐ ਤੇ ਵਿਖਾਵਾ ਬਹੁਤਾ ਕਰਦੇ ਐ। ਅੱਜ ਵੀ ਆਪਾਂ ਵੇਖਦੇ ਐ ਗਿੱਦੜ ਗੁਰੂ ਬੜੇ ਐ, ਲੋਕਾਂ ਨੂੰ ਉਪਦੇਸ਼ ਦਿੱਤਾ ਜਾਂਦਾ ਵੀ ਮਰਨ ਤੋਂ ਨਹੀਂ ਡਰਨਾ ਚਾਹੀਦਾ, ਮੌਤ ਇੱਕ ਦਿਨ ਆਉਣੀ ਆਉਣੀ ਹੈ, ਇਹ ਦੁਨੀਆ ਦੇ ਪਦਾਰਥ ਇੱਥੇ ਰਹਿ ਜਾਣੇ ਐ, ਕੋਠੀਆਂ ਕਾਰਾਂ ਗੱਡੀਆਂ ਇੱਥੇ ਰਹਿ ਜਾਣੀਆਂ ਐ। ਤੇ ਆਪ ਬਾਬੇ ਨੇ ਸਭ ਤੋਂ ਮਹਿੰਗੀ ਗੱਡੀ ਤੇ ਜੈਟਸ ਰੱਖਿਆ ਬਾਬੇ ਦੇ ਨਾਮ।
ਲੋਕਾਂ ਨੂੰ ਉਪਦੇਸ਼ ਦੇਣਾ ਹੈ ਵੀ ਮਰਨ ਤੋਂ ਨਹੀਂ ਡਰਨਾ ਚਾਹੀਦਾ, ਮੌਤ ਇੱਕ ਦਿਨ ਆਉਣੀ ਆਉਣੀ ਹੈ, ਤੇ ਆਪ ਬਾਬਾ ਜੀ ਜੈਡ ਸੁਰੱਖਿਆ ਲੈ ਕੇ ਬੈਠੇ, ਇਹੋ ਜਿਹਿਆਂ ਨੂੰ ਕਹਿੰਦੇ ਗਿੱਦੜ ਗੁਰੂ। ਤੀਸਰਾ ਹੈਗਾ ਏ ਘੋੜਾ ਗੁਰੂ। ਜਿਵੇਂ ਘੋੜਾ ਅਸਵਾਰ ਨੂੰ ਆਪਣੇ ਉੱਪਰ ਬਿਠਾਲ ਕੇ ਉਹਨੂੰ ਸਵਾਰੀ ਕਰਾਉਂਦਾ ਏ, ਘੁਮਾਉਂਦਾ ਫਿਰਾਉਂਦਾ ਏ, ਇਸੇ ਤਰ੍ਹਾਂ ਜਿਹੜੇ ਇਹ ਘੋੜਾ ਗੁਰੂ ਹੁੰਦੇ ਆ, ਇਹਨਾਂ ਦੇ ਕੋਲ ਕੁਝ ਰਿੱਧੀਆਂ ਸਿੱਧੀਆਂ ਹੁੰਦੀਆਂ। ਇਹ ਅੱਖਾਂ ਬੰਦ ਕਰਕੇ ਤੇ ਆਪਣੇ ਸੇਵਕ ਨੂੰ ਕੁਝ ਸੈਰ ਕਰਵਾ ਦਿੰਦੇ ਆ, ਕੁਝ ਵਿਖਾ ਦਿੰਦੇ ਵੀ ਲੈ ਤੈਨੂੰ ਫਲਾਨੀ ਚੀਜ਼ ਵਿਖਾਉਣੀ ਹੈ, ਲੈ ਤੈਨੂੰ ਫਲਾਨੇ ਦੇਸ਼ ਵਿੱਚ ਲੈ ਚੱਲਦੇ, ਤੈਨੂੰ ਫਲਾਨਾ ਇਲਾਕਾ ਵਿਖਾਉਣੀ ਹੈ। ਬਾਕੀ ਇਹਨਾਂ ਦੇ ਕੋਲ ਹੋਰ ਕੁਝ ਨਹੀਂ ਦਾ, ਸਿਰਫ ਜੰਤਰ ਮੰਤਰ ਹੁੰਦੇ ਆ, ਉਹਦੇ ਰਾਹੀਂ ਆਪਣੇ ਜਗਿਆਸੂ ਨੂੰ ਇਹ ਚੀਜ਼ਾਂ ਵਿਖਾ ਦਿੰਦੇ ਆ। ਘੋੜੇ ਦੇ ਵਾਂਗੂ ਜਿਵੇਂ ਘੋੜਾ ਆਪਣੀ ਕਾਠੀ ਤੇ ਬਿਠਾਲ ਕੇ ਸੈਰ ਕਰਾ ਦਿੰਦਾ ਏ, ਇਹ ਵੀ ਜੰਤਰਾਂ ਮੰਤਰਾਂ ਦੇ ਦੁਆਰਾ ਸੈਰ ਕਰਾ ਦਿੰਦੇ ਆ। ਪੱਲੇ ਇਹਨਾਂ ਦੇ ਕੋਲ ਕੁਝ ਨਹੀਂ ਹੁੰਦਾ। ਤੀਸਰਾ ਹੈਗਾ ਏ, ਚੌਥਾ ਹੈਗਾ ਏ ਸ਼ੇਰ ਗੁਰੂ। ਸ਼ੇਰ ਗੁਰੂ ਜਿਹੜਾ ਹੁੰਦਾ ਏ, ਜਿਵੇਂ ਸ਼ੇਰ ਜਦੋਂ ਹੱਲਾ ਬੋਲਦਾ ਤੇ ਸਾਰਾ ਕੁਝ ਹੀ ਖਾ ਪੀ ਜਾਂਦਾ ਏ, ਇਸੇ ਤਰ੍ਹਾਂ ਇਹ ਸ਼ੇਰ ਗੁਰੂ ਜਿਹੜੇ ਹੁੰਦੇ ਆ, ਇਹ ਵੀ ਆਪਣੇ ਜਗਿਆਸੂ ਦਾ ਸਾਰਾ ਕੁਝ ਹੀ ਖਾ ਪੀ ਜਾਂਦੇ ਆ। ਉਹਨੂੰ ਕਹਿਣਾ ਇੰਨੇ ਲੱਖ ਦੀ ਸੇਵਾ ਤੈਨੂੰ ਲਾਤੀ ਹੈ, ਆਹ ਫਲਾਨਾ ਕੰਮ ਕਰ ਦੇਵੀਂ ਆ, ਤੈਨੂੰ ਫਲਾਨੀ ਸੇਵਾ ਲਾਤੀ ਹੈ। ਏਦਾਂ ਕਰ ਕਰਕੇ ਆਪਣੇ ਸੇਵਕ ਨੂੰ ਲੁੱਟ ਕੇ ਖਾ ਜਾਂਦੇ ਆ। ਬਹੁਤ ਐਸੇ ਗੁਰੂ ਸੰਸਾਰ ਦੇ ਵਿੱਚ ਹੈ ਕਿ ਜਿਹੜੇ ਸ਼ੇਰ ਦੀ ਨਿਆਈਂ ਸਾਰਾ ਕੁਝ ਹੀ ਆਪਣੇ ਜਗਿਆਸੂ ਦਾ ਹੜੱਪ ਕਰ ਜਾਂਦੇ ਹੈ। ਤੇ ਪੰਜਵਾਂ ਹੈਗਾ ਹੈ ਭਰਿੰਗੀ ਗੁਰੂ। ਭਰਿੰਗੀ ਕਹਿੰਦੇ ਹੈ ਇੱਕ ਖਾਸ ਕਿਸਮ ਦਾ ਕੀੜਾ ਹੁੰਦਾ ਹੈ। ਇਹ ਕੁਝ ਕੁ ਖਾਸ ਜਾਤੀ ਦੇ ਕੀੜਿਆਂ ਨੂੰ ਆਪਣੀ ਖੁੱਡ ਦੇ ਵਿੱਚ ਲੈ ਕੇ ਵੜ ਜਾਂਦਾ ਹੈ, ਫਿਰ ਉਹਨਾਂ ਨੂੰ ਆਪਣੀ ਬੋਲੀ ਸਿਖਾਉਂਦਾ ਹੈ, ਆਪਣੀ ਭਾਸ਼ਾ ਸਿਖਾਉਂਦਾ ਹੈ, ਤੇ ਉਹ ਫਿਰ ਬਿਲਕੁਲ ਭਰਿੰਗੀ ਕੀੜੇ ਦੇ ਵਾਂਗੂ ਬੋਲਣਾ ਸ਼ੁਰੂ ਕਰ ਦਿੰਦੇ ਹੈ। ਇਸੇ ਤਰ੍ਹਾਂ ਕੁਝ ਭਰਿੰਗੀ ਗੁਰੂ ਬਹੁਤ ਸੰਸਾਰ ਦੇ ਅੰਦਰ ਹੈ, ਜਿਨ੍ਹਾਂ ਨੇ ਆਪਣੇ ਜਗਿਆਸੂਆਂ ਨੂੰ ਆਪਣੇ ਕੋਲ ਰੱਖਿਆ ਹੁੰਦਾ ਹੈ, ਉਹਨਾਂ ਨੂੰ ਸੁੱਖ ਸਹੂਲਤਾਂ ਦਿੱਤੀਆਂ ਹੁੰਦੀਆਂ ਏ, ਉਹ ਫਿਰ ਥਾਂ ਥਾਂ ਤੇ ਜਾ ਕੇ ਆਪਣੇ ਗੁਰੂ ਦਾ ਪ੍ਰਚਾਰ ਕਰਦੇ ਹੈ ਕਿ ਸਾਡੇ ਬਾਬਾ ਜੀ ਕੋਲ ਆਓ ਇੱਕ ਵਾਰੀ, ਸਾਡੇ ਬਾਬਾ ਜੀ ਇਦਾਂ ਕਰ ਦਿੰਦੇ ਹੈ। ਫਿਰ ਵੇਖਦੇ ਲੋਕੀ, ਫਿਰ ਭੀੜਾਂ ਇਕੱਠੀਆਂ ਹੋਣੀਆਂ ਸ਼ੁਰੂ ਹੋ ਜਾਂਦੀਆਂ। ਜਿਵੇਂ ਧੀਰ ਮੱਲ ਸੀਗਾ, ਉਹਨੇ ਅਗਾੜੀ ਮਸੰਦ ਰੱਖੇ ਸੀਗੇ, ਸੀਹੇ ਮਸੰਦ ਵਰਗੇ, ਜਿਹੜੇ ਕਹਿੰਦੇ ਸੀ ਧੀਰ ਮੱਲ ਵਰਗਾ ਤੇ ਗੁਰੂ ਨਹੀਂ ਕੋਈ ਹੋਇਆ ਸੰਸਾਰ ਦੇ ਵਿੱਚ। ਧੀਰ ਮੱਲ ਤੇ ਰਿੱਧੀਆਂ ਸਿੱਧੀਆਂ ਦਾ ਮਾਲਕ ਹੈ, ਤੇ ਲੋਕ ਉਹਨਾਂ ਦੀਆਂ ਗੱਲਾਂ ਦੇ ਮਗਰ ਲੱਗ ਕੇ ਉੱਥੇ ਆ ਜਾਂਦੇ ਸੀਗੇ, ਉਹਨਾਂ ਤੋਂ ਭੇਟਾ ਵੀ ਲੈ ਲੈਣੀ ਤੇ ਦੇਣਾ ਵੀ ਕੱਖ ਨਾ ਉਹਨਾਂ ਨੂੰ। ਇਸ ਤਰ੍ਹਾਂ ਬਹੁਤ ਸੰਸਾਰ ਦੇ ਅੰਦਰ ਭਰਿੰਗੀ ਗੁਰੂ ਜਿਹੜੇ ਬਣ ਕੇ ਬੈਠੇ ਹੈ। ਫਿਰ ਹੈਗਾ ਛੇਵਾਂ ਪਾਰਸ ਗੁਰੂ।
ਪਾਰਸ ਗੁਰੂ ਜਿਹੜਾ ਏ, ਇਹ ਅੱਠ ਧਾਤਾਂ ਦੇ ਵਿੱਚੋਂ ਕਿਸੇ ਇੱਕ ਧਾਤ ਨੂੰ ਛੂਹ ਜਾਵੇ ਤੇ ਉਹਨੂੰ ਸੋਨਾ ਕਰ ਦਿੰਦਾ। ਸਾਰੀਆਂ ਧਾਤਾਂ ਨੂੰ ਨਹੀਂ, ਕੇਵਲ ਅੱਠ ਧਾਤਾਂ ਨੂੰ। ਅੱਠਾਂ ਕੁ ਧਾਤਾਂ ਤੇ ਇਹਦਾ ਅਸਰ ਚੱਲਦਾ ਏ, ਉਹਨੂੰ ਸੋਨਾ ਬਣਾਉਂਦਾ, ਪਰ ਸੋਨਾ ਅੱਗੇ ਸੋਨਾ ਨਹੀਂ ਬਣਾ ਸਕਦਾ। ਪਾਰਸ ਸੋਨਾ ਲੋਹੇ ਤੋਂ ਸੋਨਾ ਬਣਾ ਸਕਦਾ ਏ, ਪਰ ਅੱਗੇ ਸੋਨਾ ਜਿਹੜਾ ਉਹ ਨਹੀਂ ਕੁਝ ਕਰ ਸਕਦਾ। ਇਸੇ ਤਰ੍ਹਾਂ ਇਹ ਪਾਰਸ ਦੀ ਤਰ੍ਹਾਂ ਜਿਹੜੇ ਗੁਰੂ ਨੇ, ਇਹ ਵੀ ਜਿਹੜੇ ਜਗਿਆਸੂ ਉਹਨਾਂ ਤੇ ਸ਼ਰਧਾ ਰੱਖਦੇ ਐ, ਉਹਨਾਂ ਦੇ ਬਚਨ ਦੀ ਕਮਾਈ ਕਰਦੇ ਐ, ਕਿਸੇ ਕਿਸਮ ਦਾ ਉਹਨਾਂ ਦੇ ਨਾਲ ਕੋਈ ਸਿਰ ਨਹੀਂ ਅੜਾਉਂਦੇ, ਉਹਨਾਂ ਦੇ ਹਰ ਬਚਨ ਨੂੰ ਮੰਨਦੇ ਐ, ਕਮਾਈ ਕਰਦੇ ਐ, ਉਹ ਵੀ ਫਿਰ ਜਿਨ੍ਹਾਂ ਦੇ ਅੰਦਰ ਅੱਠ ਧਾਤਾਂ ਸੁੱਧਤਾ ਏ, ਚੰਗੇ ਰੱਬੀ ਗੁਣ ਐ, ਉਹ ਫਿਰ ਪਰਮੇਸ਼ਰ ਦੀ ਪ੍ਰਾਪਤੀ ਕਰ ਲੈਂਦੇ, ਨਹੀਂ ਤੇ ਨਹੀਂ। ਖਾਸ ਸਾਰਿਆਂ ਦੇ ਉੱਪਰ ਇਹਨਾਂ ਦਾ ਅਸਰ ਨਹੀਂ ਹੁੰਦਾ। ਸਤਵਾਂ ਹੈਗਾ ਏ ਬਾਵਨ ਚੰਦਨ ਗੁਰੂ। ਬਾਵਨ ਚੰਦਰ ਗੁਰੂ ਜਿਹੜਾ ਹੁੰਦਾ ਏ, ਇਹ ਬਸੰਤ ਦੀ ਰੁੱਤ ਦੇ ਵਿੱਚ ਜਦੋਂ ਹਵਾ ਚੱਲਦੀ ਹੈ ਨਾ, ਪੰਗਾਰੇ ਦੀ ਰੁੱਤ ਹੁੰਦੀ ਹੈ, ਤੇ ਬਾਵਨ ਚੰਦਨ ਦੇ ਲਾਗੇ ਜਿੰਨੇ ਵੀ ਰੁੱਖ ਹੁੰਦੇ ਉਹਨਾਂ ਦੇ ਵਿੱਚ ਵੀ ਸੁਗੰਧੀ ਭਰ ਜਾਂਦੀ ਹੈ, ਉਹਨਾਂ ਦੇ ਵਿੱਚੋਂ ਵੀ ਚੰਦਨ ਦੀ ਸੁਗੰਧੀ ਆਉਣੀ ਸ਼ੁਰੂ ਹੋ ਜਾਂਦੀ ਹੈ। ਪਰ ਚੰਦਨ ਦੇ ਲਾਗੇ ਜੇ ਕਿਤੇ ਬਾਂਸ ਦਾ ਰੁੱਖ ਹੈ ਨਾ, ਬਾਂਸ ਦੇ ਵਿੱਚੋਂ ਸੁਗੰਧੀ ਨਹੀਂ ਆਉਂਦੀ। ਚੰਦਨ ਕੇ ਨਿਕਟੇ ਬਸੇ ਬਾਂਸ ਸੁਗੰਧ ਨਾ ਹੋਏ। ਚੰਦਨ ਦੇ ਕੋਲ ਜੇ ਕਿਤੇ ਬਾਂਸ ਦਾ ਰੁੱਖ ਹੋ ਜਾਵੇ, ਉਹਦੇ ਵਿੱਚ ਸੁਗੰਧੀ ਨਹੀਂ ਭਰਦੀ, ਬਾਕੀ ਸਾਰੇ ਬਿਰਛਾਂ ਦੇ ਵਿੱਚ ਸੁਗੰਧੀ ਭਰ ਜਾਂਦੀ ਹੈ। ਇਸੇ ਤਰ੍ਹਾਂ ਜਿਹੜਾ ਬਾਵਨ ਚੰਦਨ ਗੁਰੂ ਹੈ, ਜਿਹੜਾ ਨਿਸਰਦਕ ਬੰਦਾ ਏ, ਉਹਦੇ ਤੇ ਇਹਦਾ ਕੋਈ ਅਸਰ ਨਹੀਂ ਹੁੰਦਾ। ਤੇ ਅੱਠਵਾਂ ਹੈਗਾ ਜੀ ਦੀਪਕ ਗੁਰੂ। ਦੀਪਕ ਗੁਰੂ ਜਿਹੜਾ ਏ, ਬੁਝੇ ਹੋਏ ਦੀਵੇ ਨੂੰ ਉਹਦੇ ਕੋਲ ਕਰਦੀ ਹੈ, ਪਰ ਸ਼ਰਤ ਇਹ ਹੈ ਉਸ ਦੀਵੇ ਦੇ ਵਿੱਚ ਤੇਲ ਵੀ ਹੋਵੇ ਤੇ ਬੱਤੀ ਵੀ ਹੋਵੇ, ਫਿਰ ਉਹਨੂੰ ਜਗਦੇ ਦੀਵੇ ਦੇ ਕੋਲ ਕਰਦੀ ਹੈ ਤੇ ਉਹ ਵੀ ਦੀਵਾ ਜਗ ਪੈਂਦਾ ਹੈ। ਪਰ ਗੁਰੂ ਨਾਨਕ ਸਾਹਿਬ ਪੂਰਨ ਗੁਰੂ ਹੈ। ਪੂਰਨ ਗੁਰੂ ਕਿਵੇਂ ਹੈ? ਕੌਡੇ ਰਾਖਸ਼ ਵਰਗੇ ਜਿਨ੍ਹਾਂ ਦੇ ਦੀਵੇ ਦੇ ਵਿੱਚ ਕੁਝ ਵੀ ਨਹੀਂ ਸੀਗੀ, ਉਹਨਾਂ ਦੇ ਅੰਦਰ ਵੀ ਗਿਆਨ ਦਾ ਦੀਵਾ ਜਗਾਤਾ। ਭੂਮੀਏ ਚੋਰ ਵਰਗੇ, ਨੂਰ ਸਾਂ ਜਾਦੂਗਰਨੀ ਵਰਗੇ, ਪ੍ਰੇਮੇ ਕੋਹੜੀ ਵਰਗੇ, ਸੱਜਣ ਠੱਗ ਵਰਗੇ, ਕਿੰਨਿਆਂ ਦੇ ਉੱਪਰ ਗੁਰੂ ਸਾਹਿਬ ਨੇ ਬਖਸ਼ਿਸ਼ਾਂ ਕੀਤੀਆਂ, ਜਿਨ੍ਹਾਂ ਦੇ ਬੁਝੇ ਹੋਏ ਦੀਵੇ, ਜਿਨ੍ਹਾਂ ਦੇ ਵਿੱਚ ਤੇਲ ਵੀ ਨਹੀਂ ਗੀ, ਬੱਤੀ ਵੀ ਨਹੀਂ ਗੀ, ਪਰ ਗੁਰੂ ਸਾਹਿਬ ਨੇ ਕਿਰਪਾ ਕਰਕੇ ਉਹਨਾਂ ਦੀਵਿਆਂ ਨੂੰ ਵੀ ਜਗਾਤਾ। ਇਸ ਕਰਕੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਪੂਰਨ ਗੁਰੂ ਹੈ। ਤੇ ਮਹਾਰਾਜ ਸਾਹਿਬ ਜੀ ਇੱਥੇ ਜਿਹੜਾ ਵਾ ਉਦਾਹਰਨ ਦਿੰਦੇ ਆ, ਗੁਰ ਪੂਰਾ ਭੇਟਿਓ ਵਡ ਭਾਗੀ ਮਨਹਿ ਭਇਆ ਪ੍ਰਗਾਸਾ। ਵੱਡੇ ਭਾਗਾਂ ਦੇ ਨਾਲ ਪੂਰੇ ਗੁਰੂ ਦੇ ਨਾਲ ਜਦੋਂ ਮਿਲਾਪ ਕੀਤਾ ਤੇ ਮਨ ਦੇ ਵਿੱਚ ਪ੍ਰਗਾਸ਼, ਗਿਆਨ ਦੀ ਰੋਸ਼ਨੀ ਹੋ ਗਈ, ਅਗਿਆਨਤਾ ਦਾ ਹਨੇਰਾ ਦੂਰ ਹੋ ਗਿਆ, ਅੰਦਰ ਗਿਆਨ ਦਾ ਪ੍ਰਗਾਸ਼ ਹੋ ਗਿਆ, ਭਾਵ ਕਿ ਜੀਵਨ ਦੇ ਬਾਰੇ ਸਮਝ ਲੱਗ ਗਈ। ਗੁਰੂ ਵੈਸੇ ਉਹ ਹੁੰਦਾ ਏ ਜਿੱਥੇ ਜਾ ਕੇ ਸਾਨੂੰ ਜ਼ਿੰਦਗੀ ਦੀ ਸਮਝ ਲੱਗ ਜਾਵੇ ਵੀ ਮੈਂ ਕਾਹਦੇ ਵਾਸਤੇ ਸੰਸਾਰ ਵਿੱਚ ਆਇਆ ਹਾਂ।
ਤੂੰ ਆਪਾਂ ਸੰਸਾਰ ਵਿੱਚ ਕਿਉਂ ਆਏ ਹੈ, ਕਿੱਥੋਂ ਆਏ ਹੈ? ਕਦੀ ਇਕੱਲੇ ਬੈਠ ਕੇ ਨਾ ਇਹਨਾਂ ਸਵਾਲਾਂ ਦੇ ਜਵਾਬ ਲੱਭਿਓ ਵੀ ਮੈਂ ਕੌਣ ਹੈ, ਕਿਉਂਕਿ ਮੇਰਾ ਨਾਂ ਤੇ ਜਨਮ ਤੋਂ ਬਾਅਦ ਰੱਖਿਆ ਗਿਆ ਹੈ। ਮੈਂ ਜਨਮ ਤੋਂ ਪਹਿਲਾਂ ਵੀ ਸੀ ਮਾਤਾ ਦੇ ਗਰਭ ਦੇ ਅੰਦਰ, ਤੇ ਜਦੋਂ ਮੇਰਾ ਜਨਮ ਹੋਇਆ ਬਾਅਦ ਵਿੱਚ ਮੇਰੇ ਰਿਸ਼ਤੇਦਾਰਾਂ ਨੇ ਮੇਰਾ ਨਾਮ ਰੱਖ ਦਿੱਤਾ। ਮੇਰਾ ਨਾਂ ਤੇ ਬਾਅਦ ਵਿੱਚ ਰੱਖਿਆ ਗਿਆ ਹੈ, ਪਰ ਮੇਰਾ ਸਰੀਰ ਤੇ ਪਹਿਲਾਂ ਵੀ ਸੀਗਾ। ਜਦੋਂ ਮੈਂ ਸੰਸਾਰ ਤੋਂ ਜਾਣਾ ਹੈ ਤੇ ਕਿੱਥੇ ਜਾਣਾ, ਮੈਂ ਕਿੱਥੋਂ ਆਇਆ ਹਾਂ ਤੇ ਕਿੱਥੇ ਜਾਣਾ ਹੈ? ਕਿਸੇ ਨੇ ਨਾ ਮਹਾਂਪੁਰਖਾਂ ਦੇ ਕੋਲ ਸਵਾਲ ਕੀਤਾ, ਕਹਿੰਦਾ ਸੰਤ ਜੀ ਮੇਰਾ ਇੱਕ ਸਵਾਲ ਹੈ ਵੀ ਇਨਸਾਨ ਕਿੱਥੋਂ ਆਇਆ ਤੇ ਇਹਨੇ ਕਿੱਥੇ ਜਾਣਾ ਹੈ? ਸਵਾਲ ਕੀਤਾ ਕਿ ਸੰਸਾਰ ਦੇ ਵਿੱਚ ਇਹ ਜੀਵ ਕਿੱਥੋਂ ਆਇਆ ਹੈ ਤੇ ਇਹਨੇ ਵਾਪਸ ਕਿੱਥੇ ਜਾਣਾ ਹੈ? ਤੇ ਗੁਰਮੁਖ ਪਿਆਰੇ ਕਹਿੰਦੇ ਵੀ ਇਹ ਤੇ ਨਹੀਂਗਾ ਪਤਾ ਵੀ ਕਿੱਥੋਂ ਆਇਆ ਤੇ ਕਿੱਥੇ ਜਾਣਾ ਹੈ, ਪਰ ਇੰਨਾ ਜ਼ਰੂਰ ਪਤਾ ਹੈ ਵੀ ਰੋਂਦਾ ਹੀ ਆਇਆ ਤੇ ਰੋਂਦਾ ਹੀ ਜਾਣਾ ਹੈ। ਮਨਮੁਖ ਬੰਦੇ ਨੇ ਕਹਿੰਦੇ ਰੋਂਦਾ ਹੀ ਆਇਆ ਤੇ ਰੋਂਦਾ ਹੀ ਤੁਰ ਜਾਣਾ ਇਹਨੇ, ਬਸ ਇੰਨਾ ਕੁ ਪਤਾ ਹੈ। ਹੈ ਇਹੀ ਹੈ, ਜਨਮ ਸਮੇਂ ਵੀ ਰੋਏ, ਫਿਰ ਜਦੋਂ ਸੁਰਤ ਸੰਭਾਲੀ ਫਿਰ ਰੋਏ, ਪਹਿਲਾਂ ਭੁੱਖ ਲੱਗੀ ਮਾਂ ਨੇ ਦੁੱਧ ਦੇ ਦਿੱਤਾ, ਫਿਰ ਥੋੜਾ ਜਿਹਾ ਸੁਰਤ ਸੰਭਾਲੀ ਫਿਰ ਖਿਡੌਣਿਆਂ ਤੋਂ ਰੋਏ, ਪਿਤਾ ਮਾਂ ਬਾਪੂ ਨੇ ਖਿਡੌਣੇ ਲੈ ਦਿੱਤੇ, ਫਿਰ ਵੱਡਾ ਹੋਇਆ ਰਿਸ਼ਤੇਦਾਰ ਭੈਣ ਭਰਾ ਸੱਜਣ ਮਿੱਤਰ ਬਣ ਕੇ ਫਿਰ ਰੋਇਆ, ਉਹਨਾਂ ਦੇ ਕੋਲੋਂ ਗਰਜਾਂ ਪੂਰੀਆਂ ਕੀਤੀਆਂ ਤੇ ਮਰਨ ਲੱਗਾ ਰੋਂਦਾ ਹੀ ਫਿਰ ਦੁਨੀਆ ਤੋਂ ਤੁਰ ਗਿਆ। ਸਾਰੀ ਜ਼ਿੰਦਗੀ ਰੋਂਦਿਆਂ ਧੋਂਦਿਆਂ ਲੰਘ ਗਈ, ਪਰ ਜਦੋਂ ਪੂਰੇ ਗੁਰੂ ਦੀ ਸ਼ਰਨ ਵਿੱਚ ਆਇਆ ਤੇ ਪੂਰੇ ਗੁਰੂ ਦੀ ਸ਼ਰਨ ਵਿੱਚ ਆ ਕੇ ਜੀਵਨ ਦੀ ਸਮਝ ਲੱਗੀ, ਅੰਦਰ ਗਿਆਨ ਦਾ ਪ੍ਰਗਾਸ਼ ਹੋ ਗਿਆ, ਅਗਿਆਨਤਾ ਦਾ ਹਨੇਰਾ ਖਤਮ ਹੋ ਗਿਆ। ਵੇਖੋ ਹਨੇਰੇ ਦੇ ਵਿੱਚ ਬੰਦੇ ਨੂੰ ਕਿਸੇ ਚੀਜ਼ ਦਾ ਪਤਾ ਨਹੀਂ ਲੱਗਦਾ, ਉਹ ਠੇਡੇ ਵੀ ਖਾਂਦਾ ਏ, ਪਈ ਹੋਈ ਰੱਸੀ ਸੱਪ ਲੱਗਦੀ ਹੈ, ਤੇ ਹਨੇਰੇ ਦੇ ਵਿੱਚ ਘਰ ਦੇ ਵਿੱਚ ਪਈਆਂ ਹੋਈਆਂ ਚੀਜ਼ਾਂ ਵੀ ਨਹੀਂ ਲੱਭਦੀਆਂ। ਪਰ ਜਦੋਂ